ਕੋਈ ਵੀ ਨਹੀਂ ਆਉਣ ਡਿਆ ਮੇਰੀ ਹੈਲਪ ਵਾਸਤੇ। ਕੀ ਕਰਾਂ, ਕਿਹਨੂੰ ਕਵਾਂ? ਜੇ ਉਹ ਕੁੜੀ ਆਈ ਆਈ ਉਹਨੂੰ ਮੰਮੀ ਹੁਣਾਂ ਦਾ ਡਰ। ਮੰਮੀ ਦਾ ਇੰਨਾ ਕੱਬਾ ਸੁਭਾਅ ਲੈ ਪਈ, ਤਾਂ ਹੀ ਤੁਹਾਡੇ ਘਰ ਕੋਈ ਵੜਦਾ ਨਹੀਂ, ਚਾਚੀ ਵਿਚਾਰੀ ਜਿਹੜੀ ਆਉਂਦੀ ਆ। ਉਹ ਸੱਚ, ਆਹ ਜਿਉਂ ਗੇਟ ਹੈਗਾ ਇੱਧਰ ਤੇ ਮੇਰਾ ਧਿਆਨ ਹੀ ਨਹੀਂ ਗਿਆ। ਆਏ ਹਾਏ, ਆ ਤਾਂ ਲੱਗਦਾ ਗੇਟ ਹੀ ਨਹੀਂ ਕਦੀ ਖੋਲਿਆ। ਹਾਏ ਹਾਏ, ਜ਼ੋਰ ਕਰਾਤਾ ਇੰਨੀ ਹੈ, ਫੇਰ ਕੁੰਡਾ ਲੱਗ ਗਿਆ ਬਾਹਰੋਂ ਕੁੰਡਾ। ਹਾਏ ਹਾਏ, ਕਿੱਥੇ ਬਹਿ ਕੇ ਮਾਂ ਪੁੱਤ ਸੋਚਦੇ ਰਹਿੰਦੇ ਆ। ਇਹ ਬਿਲਡਿੰਗ ਕਰਾਇਆ, ਇਹ ਕਿੱਥੋਂ ਖੁੱਲਣਾ ਵਾ? ਹਾਏ, ਮੈਂ ਆਖਿਆ ਮੌਕਾ ਮਿਲ ਗਿਆ, ਕੁੰਡਾ ਖੁੱਲ ਗਿਆ। ਇਹ ਕਿਹੜੀ ਗੱਲੋਂ ਬਿਲਡਿੰਗ ਕਰਾਇਆ ਇਹਨਾਂ ਨੇ? ਉਹ ਤੇ ਖੁੱਲਣੋਂ ਹੀ ਗਿਆ ਵਾ। ਕੀ ਆ ਪੰਗਾ ਖਾਨਾ ਲਾਦਾ ਫੇਰ ਕੁੰਡਾ, ਆਣ ਕੇ ਵੇਖਣਾ ਇਹਨਾਂ ਨੇ ਕਿਉਂ ਖੁੱਲਿਆ। ਹਾਏ, ਕੋਈ ਰਾਸਤਾ ਰਹਿਣ ਹੀ ਨਹੀਂ ਦਿੱਤਾ ਤੇ ਮੈਨੂੰ ਪਤਾ ਨਹੀਂ ਕਿਉਂ ਹੁਣ ਕੋਈ ਨਹੀਂ ਇੱਧਰੋਂ ਆਉਂਦਾ ਜਾਂਦਾ ਦਿਖਦਾ, ਕੋਈ ਨਹੀਂ ਹੈਗਾ ਵੇ ਗਲੀ 'ਚ, ਸਾਰੀ ਖਾਲੀ। ਲੋਕ ਵੀ ਨਾ ਸਾਰੇ ਅੱਜ ਹੀ ਆਪਣੇ ਘਰਾਂ 'ਚ ਬਹਿ ਗਏ ਜਿੱਦਾਂ। ਕੁੜੀ ਵੀ ਉਹ ਪਤਾ ਨਹੀਂ ਕਿੱਧਰ ਨੂੰ ਚਲ ਗਈ। ਕੀ ਕਰਾਂ, ਮੈਂ ਤੇ ਆਖਿਆ ਮੈਨੂੰ ਮਿਲ ਗਿਆ ਰਾਸਤਾ, ਆ ਵੀ ਬਿਲਡਿੰਗ ਮੇਰੇ ਕੋਲ ਟੁੱਟਣਾ ਵਾ, ਮੇਰੇ ਕੋਲ ਨੀ ਕੁਛ ਵੀ ਹੋਣਾ। ਐਵੇਂ ਹੱਥ ਪੱਲਾ ਮਾਰਨ ਦਾ ਕੋਈ ਫਾਇਦਾ ਨਹੀਂ ਨਾ, ਮੇਰੇ ਕੋਲ ਕੰਧਾਂ ਟੱਪੀਆਂ ਜਾਣੀਆਂ, ਗਾੜੀ ਕੱਚ ਵਾ ਤੇ ਚੁੱਪ ਕਰਕੇ ਉੱਥੇ ਜਾ ਕੇ ਬਹਿ ਜਾਂਦੀ ਆ ਫਿਰ। ਤੇ ਚਾਚੀ ਆਊਗੀ ਨਾ, ਫੇਰ ਹੀ ਹੱਲ ਹੋਣਾ। ਇਹ ਆਂਦੇ ਕੋਈ ਗੱਲ ਹੁੰਦੇ ਗਵਾਂਢ ਵੇਖ ਲੂ, ਗਵਾਂਢ ਵੇਖ ਲੂ, ਗਵਾਂਢੀ ਕੋਠੇ ਤੇ ਚੜੇ ਰਹਿੰਦੇ। ਮੈਨੂੰ ਤੇ ਕਿਤੇ ਕੋਈ ਨਜ਼ਰ ਨਹੀਂ ਆਉਣ ਡਿਆ। ਪਤਾ ਨਹੀਂ ਇਹਨਾਂ ਮਾਂ ਪੁੱਤਾਂ ਨੂੰ ਹੀ ਦਿਖਦੇ ਰਹਿੰਦੇ, ਮੈਨੂੰ ਤਾਂ ਕੋਈ ਦਿਖਣ ਨਹੀਂ ਡਿਆ। ਮੈਨੂੰ ਤਾਂ ਕੋਈ ਪਰਿੰਦਾ ਵੀ ਨਹੀਂ ਦਿਖਣ ਡਿਆ ਇੱਥੇ। ਹੱਥਲ ਜੀ ਕਰ ਛੜਿਆ ਇਹਨਾਂ ਨੇ ਮੈਨੂੰ, ਕੁਝ ਕਰ ਵੀ ਨਹੀਂ ਸਕਦੀ ਮੈਂ। ਹਾਏ, ਕੀ ਕਰਦੇ ਰਹੇ ਹੋਣਗੇ ਜਿਹੜਾ ਇਹਨਾਂ ਨੇ ਆਹ ਗੇਟ ਨੂੰ ਬਿਲਡਿੰਗ ਕਰਾਇਆ ਵਾ? ਕੁਛ ਨਾ ਕੁਛ ਤੇ ਰਾਜ ਹੈ ਹੀ ਆ ਵਿੱਚ।
ਕੀ ਮੇਰਾ ਤੇ ਦਿਮਾਗ ਵੀ ਪੱਟ ਨਹੀਂ ਆ ਗਿਆ ਵਾ ਤੇ ਕੀ ਸੋਚਾਂ ਤੇ ਕੀ ਨਾ ਸੋਚਾਂ। ਮੈਨੂੰ ਤੇ ਲੱਗਦਾ ਮੈਂ ਉਦਾਂ ਹੀ ਪਾਗਲ ਹੋ ਜਾਣਾ ਇੱਥੇ। ਇਹ ਮਾਂ ਪੁੱਤਾਂ ਨੇ ਮੈਨੂੰ ਪਾਗਲ ਕਰ ਦੇਣਾ। ਸਬੂਤ ਮੈਂ ਕੀ ਇਕੱਠੇ ਕਰਨੇ, ਇੱਥੋਂ ਮੈਂ ਸ਼ੈਤਾਨ ਹੋ ਕੇ ਨਿਕਲਣਾ। ਕੁਛ ਨਹੀਂ ਮੈਂ ਕਰ ਸਕਦੀ, ਕੁਛ ਨਹੀਂ ਹੱਥ ਪੱਲੇ ਮੇਰੇ। ਮਾਲਕਾ ਭੇਜ ਕਿਸੇ ਨੂੰ ਮੇਰੀ ਹੈਲਪ ਵਾਸਤੇ, ਚਾਚੀ ਨੂੰ ਭੇਜ ਦੇ ਰੱਬਾ। ਤਰ੍ਹਾਂ ਚਾਚੀ ਬਸ ਇੱਥੇ ਕੋਈ ਜੀ ਪਰਿੰਦਾ ਨਹੀਂ ਦਿਖਦਾ ਕੋਠਿਆਂ ਤੇ ਵੀ।
ਸਾਬੀ, ਆਪਣੀ ਚੀਜ਼ ਹੋਵੇ ਤੇ ਬੰਦਾ ਘਰ ਦਾ ਘਰ ਆਣ ਕੇ ਉਤਰਦਾ ਵਾ।
ਆਹੋ, ਵੇਖ ਲਓ, ਜਿੰਨੇ ਮੂੰਹ ਉਨੀਆਂ ਗੱਲਾਂ। ਅਗਲਿਆਂ ਕਹਿਤਾ ਵੀ ਚੰਗਾ ਤੁਸੀਂ ਮੁੜਦੇ ਪੈਰੀਂ ਆ ਗਏ ਜੀ, ਮਨਜੀਤ ਕੋਲ ਨਹੀਂ ਗਏ ਤੁਸੀਂ, ਹੋਰ ਕਿਤੇ ਗਏ ਜੀ।
ਤੇ ਤੂੰ ਕੀ ਕਿਹਾ ਸੀ ਉਹਨਾਂ ਨੂੰ?
ਉਹ ਮੈਂ ਤੇ ਆਖਿਆ ਗਿਆ ਵੀ ਮਨਜੀਤ ਕੋਲ ਜਾਣਾ ਵਾ।
ਤੇ ਮਨਜੀਤ ਕੋ ਤੇ ਹੁਣ ਕੀ ਭੱਜ ਲਾਇਆ, ਹੁਣ ਕਹਿਣਾ ਸੀ ਘਰ ਨਹੀਂ ਟੱਕਰੀ ਉਹ।
ਮੈਂ ਕਿਹਾ ਵੀ ਬੂਹਾ ਹੀ ਬੰਦ ਹੀ ਉਹਨਾਂ ਦੇ ਤਾਲਾ ਵੱਜਾ ਤੇ ਫੋਨ ਲਾਇਆ, ਫੋਨ ਉਹਨਾਂ ਚੁੱਕਿਆ ਨਹੀਂ, ਪਤਾ ਨਹੀਂ ਕਿੱਥੇ ਗਏ।
ਤਦ ਵੀ ਚੰਗਾ ਕੀਤਾ, ਨਹੀਂ ਤੇ ਨਾ ਛੱਤੀ ਸਵਾਲ ਕਰਨੇ ਕਿਤੇ ਮੇਰੇ ਵਰਗੀ ਬਾਹਰ ਚਲ ਗਈ ਤੇ ਅਵਲ ਤੇ ਜਾਣਾ ਨਹੀਂ ਮੈਂ।
ਚੱਲ ਕੋਈ ਗੱਲ ਨਹੀਂ, ਨਹੀਂ ਕਰਦੇ ਸਵਾਲ, ਕਹਿ ਤਾ ਵਾ ਹੁਣ। ਆ ਵੀ ਮੰਮੀ ਚੰਗਾ ਕੀਤਾ ਹੀ ਆਪਾਂ ਜਿਹੜਾ ਤਾਲਾ ਮਾਰ ਕੇ ਗਏ ਆ, ਲੌਕ ਕਰਕੇ ਗਏ ਗੇਟ।
ਆਹੋ ਕਿ ਚੰਗਾ ਕੀਤਾ ਕੀਤਾ ਮੁੜ ਕੇ ਮਗਰੋਂ ਕੀ ਬਣ ਜਾਣਾ ਸੀ ਓਦਾਂ। ਹੁਣ ਕੀ ਕਰਨ ਨੂੰ ਖੁੱਲਾ ਛੱਡ ਗਿਆ ਉਹ।
ਹੈ ਬੂਹੇ ਦਾ ਖੜਾ ਦੋ ਜਾਣੇ ਆ, ਲੱਗਦਾ ਕੋਈ ਆ ਗਿਆ। ਚਾਚੀ ਲੱਗਦਾ ਆ ਗਈ ਆ।
ਕਿੱਧਰ ਆਈ ਆ?
ਮੈਂ ਤੇ ਆਖਿਆ ਘਰੇ ਕੋਈ ਆਇਆ ਵਾ।
ਕੋਈ ਆਇਆ ਕਿ ਤਾਲਾ ਬਾਹਰ ਵੱਜਾ ਵਾ, ਕੋਈ ਆਇਆ ਤਾਂ ਅੰਦਰ ਕਿੱਦਾਂ ਆ ਜਾਊਗਾ?
ਉਦਾਂ ਵੇਖਣ ਤੇ ਬੜੀ ਛੇਤੀ ਆ ਗਏ ਮੰਮੀ।
ਮਨਜੀਤ
ਉਦਾਂ ਹੀ ਮਨਜੀਤ ਨੂੰ ਮਿਲਣਾ ਸੀ, ਮਨਜੀਤ ਕਿਤੇ ਸ਼ਹਿਰ ਗਈ ਸੀ, ਮਿਲੀ ਨਹੀਂ ਉਹ।
ਅੱਛਾ, ਘਰ ਹੈ ਨਹੀਂ ਸੀ ਦੀਦੀ?
ਨਹੀਂ, ਉਹ ਗਈ ਸੀ ਕਿਤੇ।
ਤੇ ਘਰ ਕੋਈ ਵੀ ਨੀ ਟੱਕਰਿਆ ਮੰਮੀ?
ਨਹੀਂ ਟੱਕਰਿਆ।
ਨਹੀਂ ਟੱਕਰਿਆ, ਤਾਲਾ ਲੱਗਾ ਸੀ ਉਹਨਾਂ ਦਾ ਜਾਂਦਿਆਂ ਨੂੰ।
ਤੇ ਫੋਨ ਕਰ ਲੈਂਦੇ ਤੁਸੀਂ ਦੀਦੀ ਨੂੰ।
ਦੀਦੀ ਦਾ ਫੋਨ ਨਹੀਂ ਲੱਗਾ ਤੇ ਤਦੇ ਕਰਕੇ ਵਾਪਸ ਆ ਗਏ ਆ, ਘਰੇ ਹੀ ਆਏ ਆ ਅਸੀਂ, ਕਿਹੜਾ ਕਿਤੇ ਬਾਹਰ ਚਲ ਗਏ ਆ।
ਉਦਾਂ ਮੰਮੀ ਦੀਦੀ ਠੀਕ ਠਾਕ ਹੀ ਨਾ?
ਉੱਥੇ ਤਾਲੇ ਨੂੰ ਪੁੱਛ ਕੇ ਆਉਣਾ ਸੀ ਠੀਕ ਠਾਕ ਹੈ ਕਿ ਨਹੀਂ ਠੀਕ ਠਾਕ। ਕਿੱਦਾਂ ਦੀਆਂ ਗੱਲਾਂ ਕਰਨ ਡਈ ਸੁੱਖ।
ਹਾਂ, ਮੈਂ ਮੰਮੀ ਤੁਹਾਨੂੰ ਅੱਗੇ ਇੰਨੀ ਟੈਨਸ਼ਨ ਹੋਰ ਹੋ ਗਈ ਹੋਣੀ ਹੁਣ ਤੇ।
ਉਹ ਤੇ ਟੈਨਸ਼ਨ ਤੇ ਵੱਧਦੀ ਜਾਂਦੀ ਦਿਨੋਂ ਦਿਨ ਮੇਰੀ।
ਤੂੰ ਬਲਦੀ ਤੇ ਤੇਲ ਪਾਉਣ ਡਈ ਆ।
ਸਾਬੀ, ਮੈਂ ਤੇ ਮੰਮੀ ਨੂੰ ਓਦਾਂ ਪੁੱਛਣ ਦੀ, ਪੁੱਛੋ ਮੰਮੀ ਮੈਂ ਤੁਹਾਨੂੰ ਕੁਝ ਕਹਿਣ ਡਈ ਆ।
ਸਾਬੀ ਚੁੱਪ ਕਰ ਜਾ।
ਫਿਰ ਕੀ ਆ, ਮੈਂ ਨੀ ਮੰਮੀ ਦਿੱਤੀ।
ਉਹ ਤੇ ਸੁੱਖ ਹੈਗੀ ਆ ਟੈਨਸ਼ਨ, ਤੈਨੂੰ ਪਤਾ ਧੀਆਂ ਦੀ ਹੁੰਦੀ ਆ ਟੈਨਸ਼ਨ, ਹੋਰ ਕਨੇ।
ਚੱਲ ਕੋਈ ਨਹੀਂ ਮੰਮੀ, ਟੈਨਸ਼ਨ ਨਾ ਲਓ, ਮੈਂ ਹੈਗੀ ਆ ਨਾ ਤੁਹਾਡੇ ਕੋਲ।
ਹਾਂ ਪੁੱਤ, ਹੈਗੀ ਤੇ ਸਹੀ ਆ, ਤੂੰ ਆਪਣੇ ਥਾਂ ਵਾ, ਫਿਰ ਉਹ ਆਪਣੇ ਥਾਂ ਵਾ, ਤੈਨੂੰ ਪਤਾ ਜਿੰਨੀਆਂ ਉਂਗਲਾਂ ਉਨੀ ਪੀੜ।
ਸਹੀ ਗੱਲ ਮੰਮੀ, ਉਦਾਂ ਵਾਕਈ ਉਹ ਫਿਰ ਧੀ ਦਾ ਦੁੱਖ ਤੇ ਧੀ ਦਾ ਹੀ ਹੁੰਦਾ। ਤੇ ਮੰਮੀ ਤੁਸੀਂ ਆਂਢ ਗੁਆਂਢ ਕਿਸੇ ਦੇ ਘਰ ਰੁਕ ਜਾਂਦੇ ਘੜੀ।
ਪੁੱਤ ਮੈਂ ਨੀ ਕਦੀ ਕਿਸੇ ਦੇ ਘਰ ਗਈ, ਬਸ ਮਨਜੀਤ ਦੇ ਘਰੋਂ ਹੋ ਕੇ ਤੇ ਘਰੇ ਆਉਣਾ ਹੁੰਦਾ। ਨਾ ਮੈਨੂੰ ਆਂਢ ਗੁਆਂਢ ਦੀ ਪਛਾਣ ਹੀ ਹੈਗੀ ਆ ਵੀ ਕੌਣ ਕਿਹਦਾ, ਇਹਦਾ ਕੋਈ ਲੱਗਦਾ ਕੀ ਨਹੀਂ ਲੱਗਦਾ।
ਆਏ ਹਾਏ ਮੰਮੀ, ਏਦਾਂ ਬੂਹੇ ਗਾੜੀਆਂ ਵੀ ਮੁੜ ਕੇ ਆਏ ਤੇ ਕਿੱਦਾਂ ਹੁੰਦਾ ਹੋਊਗਾ ਏਦਾਂ? ਜਦੋਂ ਮੈਂ ਮੰਮੀ ਨੂੰ ਮਿਲਣ ਗਈ, ਮੈਂ ਵੀ ਬੂਹੇ ਬੂਹੇ ਗਾੜੀਆਂ ਮੁੜੀ, ਮੈਨੂੰ ਵੀ ਏਦਾਂ ਹੀ ਹੁੰਦਾ ਸੀ।
ਹੁੰਦਾ ਤੇ ਤੈਨੂੰ ਪਤਾ ਹੀ ਆ ਫਿਰ ਕਿੱਦਾਂ ਉੱਥੋਂ ਆਈਦਾ ਵਾ। ਮੈਨੂੰ ਤੇ ਇਹ ਟੈਨਸ਼ਨ ਆ ਮਨਜੀਤ ਠੀਕ ਹੋਵੇ ਸਹੀ।
ਹੁਣ ਫਿਰ ਮੰਮੀ, ਚਲੋ ਮੈਂ ਤੁਹਾਨੂੰ ਚਾਹ ਬਣਾ ਕੇ ਦਿੰਨੀ ਆ।
ਚੱਲ ਬਣਾ ਲਾ। ਉਹ ਪੁੱਤ ਜਰੀ ਕੁ ਫੜੀ ਆ ਫੋਨ, ਮੈਂ ਮੰਜੀ ਦਾ ਵਾ। ਸੁੱਖ ਪੁੱਤ ਚਾਹ ਬਣਾ ਲਿਆ ਘੁੱਟ, ਮੇਰਾ ਤੇ ਸਿਰ ਹੀ ਬੜਾ ਦਰਦ ਹੋਣ ਡਿਆ ਵਾ ਤੇ।
ਹਾਂਜੀ ਮੰਮੀ ਜੀ, ਮੈਂ ਤਾਂ ਤੁਹਾਨੂੰ ਆਖਿਆ ਵੀ ਮੈਂ ਚਾਹ ਬਣਾ ਕੇ ਲਿਆਉਣੀ ਆ, ਜੇ ਨਹੀਂ ਠੀਕ, ਜੇ ਮੈਂ ਕਿਹਾ ਮੰਮੀ ਨਹੀਂ ਠੀਕ ਤੇ ਸਾਬੀ ਨਾਲ ਜਾ ਕੇ ਦਵਾਈ ਲੈ ਆਓ ਹਾਂ ਤੁਸੀਂ।
ਕੋਈ ਨਹੀਂ ਪੁੱਤ, ਮੈਂ ਠੀਕ ਆ, ਬਸ ਚਾਹ ਪੀ ਲੂੰਗੀ ਤੇ ਸਿਰ ਪੀੜ ਹਟ ਜਾਣਾ ਵਾ।
ਮੈਂ ਤਾਂ ਆਖਿਆ ਨਹੀਂ ਤੇ ਚੱਲ ਜਾਓ ਹਾਂ, ਦਵਾਈ ਲੈ ਆਓ ਜਾ ਕੇ।
ਚੱਲ ਲੋੜ ਪਊਗੀ ਤੇ ਲੈ ਆਵਾਂਗੀ।
ਚਲ ਮੈਂ ਲਿਆਉਂਦੀ ਫਿਰ ਬਣਾ ਕੇ।
ਤੈਨੂੰ ਕੀ ਦੱਸਾਂ ਵੀ ਕੀ ਬਣਿਆ ਸਾਡੇ ਨਾਲ ਤੇ ਕੀ ਕੀਤਾ ਅਸੀਂ ਆ ਮਾਂ ਪੁੱਤ ਆਏ ਕਿੱਦਾਂ ਵਾ। ਸਾਰੀਆਂ ਗੱਲਾਂ ਤੈਨੂੰ ਦੱਸੀਆਂ ਤੇ ਮੈਂ ਮਿਹਣੇ ਸੁਣਨੇ ਸਾਰੀ ਉਮਰ। ਇੱਕ ਇਹਦੀ ਸੱਸ ਵੇ ਐਡੀ ਔਂਤਰੀ ਜਨਾਨੀ ਆ, ਕਿਤੇ ਆਖੇ ਨਹੀਂ ਲੱਗਦੀ। ਮੈਨੂੰ ਆਪਣੀ ਧੀ ਨਾਲ ਮਿਲਣ ਤੇ ਦਿੰਦੀ, ਪਰ ਨਾ ਉਹਨੇ ਤੇ ਵਾਹ ਪੇਸ਼ ਨਹੀਂ ਜਾਣ ਦਿੱਤੀ। ਪਤਾ ਨਹੀਂ ਇੰਨੀ ਤੇਜ਼ ਕਿੱਥੋਂ ਜਨਾਨੀ ਪੱਲੇ ਪੈ ਗਈ, ਬੇੜਾ ਗਰਕ ਹੋ ਗਿਆ ਵਿਚੋਲੇ ਦਾ। ਵਿਚੋਲਾ ਹੀ ਕਿਤੇ ਮੈਨੂੰ ਕਿਤੇ ਟੱਕਰੇ ਨਾ, ਉਹਨੂੰ ਪੁੱਛਾਂ ਵੀ ਤੂੰ ਤੇ ਆਨਾ ਹਾਂ ਬੜੀ ਭਲੀ ਮਾਨਸ ਆ, ਆਹ ਭਲਾ ਮਾਨਸ ਵਾ, ਔਂਤਰਾ ਬੂਹਾ ਵੀ ਨਹੀਂ ਲੰਘਣ ਦਿੱਤਾ ਤੇ ਕੁੱਤੇ ਖਾਣੀ ਕਰਕੇ ਕੱਢ ਦਿੱਤਾ ਵਾ। ਥੋੜੀ ਬਹੁਤੀ ਤੇ ਅਕਲ ਚਾਹੀਦੀ ਆ ਵੀ ਕਿੱਦਾਂ ਕੋਈ ਘਰ ਆਇਆ ਵਾ। ਚੱਲ ਕਮ ਸੇ ਕਮ ਚਾਹ ਪਾਣੀ ਨਹੀਂ ਪੁੱਛਣਾ ਤੇ ਕਿਤੇ ਬਹਿਣ ਨੂੰ ਕਹਿ ਦਿੰਦੀ। ਸੱਤ ਬਗਾਨਾ ਘਰ ਆਵੇ ਤੇ ਉਹਨੂੰ ਕਹਿ ਦਿੰਦਾ ਬਹਿ ਜਾ ਚਾਹ ਪਾਣੀ ਬਣਾਈਏ, ਪਰ ਇੰਨੀ ਅਕਲ ਇਸ ਜਨਾਨੀ 'ਚ ਕਿੱਥੋਂ ਆ? ਆਕੜ ਪਤਾ ਨਹੀਂ ਕਿੱਥੋਂ ਇੰਨੀ ਭਰੀ ਆ, ਕਿਤੇ ਸੜੀ ਪਈ ਆ। ਕਿਹੜੀ ਗੱਲੋਂ ਇੰਨਾ ਕੋਲਾ ਹੀ ਰਹਿੰਦੀ ਚੌਵੀ ਘੰਟੇ, ਜਦੋਂ ਚੱਲ ਜਾਓ ਉਦੋਂ ਇਹ ਸੜਿਆ ਹੀ ਮੱਥਾ ਰਹਿੰਦਾ।
ਮੰਮੀ ਵੱਲ ਵੇਖ ਕੇ ਨਾ ਇਦਾਂ ਮੈਨੂੰ ਤਰਸ ਵੀ ਆਉਣ ਡਿਆ ਵਾ। ਮੇਰੀ ਮਾਂ ਵੀ ਇਦਾਂ ਵਿਚਾਰੀ ਕਲਪਦੀ ਸੀ ਮੇਰੇ ਵੱਲੋਂ। ਚੱਲ ਮੇਰੇ ਨਾਲ ਜੋ ਹੋਇਆ ਹੋਇਆ ਸਹੀ, ਚੱਲ ਅੱਜ ਆਪਣੀ ਧੀ ਨੂੰ ਤੇ ਮਿਲ ਆਉਂਦੀ, ਇਹਨੂੰ ਵੀ ਠੰਡ ਪੈ ਜਾਂਦੀ। ਲੈ ਆ ਚਾਚੀ ਵੇ ਹੁਣ ਦੱਬੇ ਦੱਬੇ ਪੈਰੀ ਤੁਰੀ ਜਾਂਦੀ ਓ। ਜਦੋਂ ਮੈਂ ਡੀਕਣ ਡਈ ਸੀ ਉਦੋਂ ਇਹ ਵੀ ਪਤਾ ਨਹੀਂ ਕਿੱਥੇ ਵੜੀ ਸੀ, ਕਿੱਥੇ ਗਈ। ਲੈ ਉਹੀ ਗੱਲ ਮਾਲਕਾ, ਜਦੋਂ ਮੈਂ ਕਹਿੰਦੀ ਸੀ ਵੀ ਚਾਚੀ ਆਵੇ ਆਵੇ, ਉਦੋਂ ਆਈ ਨਹੀਂ ਤੇ ਹੁਣ ਆ ਵੀ ਗਈ ਉਹ ਚਾਚੀ ਵੀ। ਮੇਰੀਆਂ ਵੀ ਸਿੱਧੀਆਂ ਨਹੀਂ ਪੈਂਦੀਆਂ, ਪੁੱਠੀਆਂ ਹੀ ਪੈਂਦੀਆਂ। ਦੱਸ ਇਹੀ ਪੰਜ ਮਿੰਟ ਪਹਿਲਾਂ ਚਾਚੀ ਆ ਜਾਂਦੀ ਹੈ ਤੇ ਸਾਰੇ ਕੰਮ ਸਵਾਰੇ ਜਾਣੇ ਸੀ।
ਭੈਣ ਜੀ, ਤੁਸੀਂ ਆਂਦੇ ਮਨਜੀਤ ਕੋਲ ਜਾਣਾ, ਗਏ ਨੀ ਅਜੇ?
ਜਾਣਾ ਸੀ ਮਨਜੀਤ ਕੋ ਸੁਖਵਿੰਦਰ, ਮੇਰਾ ਨਾ ਸਰੀਰ ਨਹੀਂ ਠੀਕ ਹਣੀ, ਬੀਪੀ ਜਿਹਾ।
ਹਾਂ, ਮੈਂ ਕਿਹਾ ਤੁਸੀਂ ਉੱਥੇ ਚਲੇ ਗਏ ਹੋਣੇ ਤੇ ਮੈਂ ਕਿਹਾ ਚੱਲ ਮੈਂ ਕੀ ਕਰਨਾ ਘਰ, ਤੇ ਮੈਂ ਕਿਹਾ ਚੱਲ ਮੈਂ ਸੁੱਖ ਕੋ ਹੋ ਕੇ ਆਉਣੀ ਘੜੀ।
ਨਹੀਂ ਜਾਣਾ ਕੀ ਸੀ, ਮੈਂ ਤੈਨੂੰ ਦੱਸਣ ਡਈ ਮੇਰਾ ਬੀਪੀ ਜਿਹਾ ਲੋ ਹੋ ਗਿਆ ਤੇ ਸਰੀਰ ਨਾ ਸਿਰ ਬੜਾ ਹੀ ਦਰਦ ਹੋਈ ਜਾਣ ਡਿਆ, ਮੈਂ ਤਦ ਕਰਕੇ ਨਹੀਂ ਗਈ।
ਹੂੰ। ਅੱਛਾ, ਚਲੋ ਮੈਂ ਕਿਹਾ ਸ਼ਾਇਦ ਚਲੇ ਗਏ ਹੋਣੇ ਤੇ ਮੈਂ ਕਿਹਾ ਚੱਲ ਮੈਂ ਦਸ ਮਿੰਟ ਸੁੱਖ ਕੋ ਬਹਿ ਕੇ ਆਉਣੀ ਆ।
ਚੱਲ ਸੁੱਖ ਕੋ ਬਹਿਣਾ ਸੀ, ਹੁਣ ਮੇਰੇ ਕੋ ਬਹਿ ਜਾ ਦਸ ਮਿੰਟ।
ਨਹੀਂ ਨਹੀਂ, ਹੁਣ ਤਾਂ ਤੁਹਾਡੇ ਕੋਲ ਬਹਿ ਜਾਂਗੀ ਤੇ ਮੈਂ ਕਿਹਾ ਚੱਲ ਘਰ ਨਹੀਂ ਕੋਈ ਹੋਣਾ ਤੇ ਚੱਲ ਇਕੱਲੀ ਹੋਣੀ ਤੇ ਮੈਂ ਕਿਹਾ ਚੱਲ ਹੋ ਕੇ ਆਉਣੀ ਆ।
ਮੈਂ ਤੇ ਸੁਖਵਿੰਦਰ ਤੈਨੂੰ ਕਿਹਾ ਸੀ ਵੀ ਇਹਦੇ ਲਾਗੇ ਚੱਲ ਘੜੀ ਆ ਜੀ, ਚੱਲ ਕਿ ਵਿਚਾਰੀ ਨਿਆਣੀ ਦਾ ਟਾਈਮ ਪਾਸ ਹੋ ਜਾਊਗਾ।
ਤੁਸੀਂ ਤਾਂ ਮੈਨੂੰ ਕਿਹਾ ਨਹੀਂ ਹੈਗਾ, ਤੁਸੀਂ ਤਾਂ ਚਾਹ ਪੀ ਕੇ ਤੇ ਮੈਂ ਤਾਂ ਚਲੇ ਗਈ ਹਾਂ। ਐਵੇਂ ਝੂਠ ਬੋਲੀ ਜਾਂਦੇ ਜੇ।
ਤੇ ਝੂਠ ਨਹੀਂ ਬੋਲਣ ਡਈ ਸੁਖਵਿੰਦਰ, ਤੈਨੂੰ ਸੁਣਿਆ ਨਹੀਂ ਹੋਣਾ। ਮੈਂ ਜਾਂ ਜਦੋਂ ਗਈ ਆ ਤੇ ਉਦੋਂ ਮੈਂ ਇੰਨੀ ਗੱਲ ਤੈਨੂੰ ਕਹੀ ਸੀ, ਤੈਨੂੰ ਸੁਣਨ ਚ ਭੁਲੇਖਾ ਲੱਗਾ ਹੋਊ ਚਾਹੇ।
ਫਿਰ ਮੈਨੂੰ ਫਿਰ ਮੈਨੂੰ ਕਿਹਦਾ ਸੁਣਿਆ ਜੇ, ਮੈਂ ਤਾਂ ਆਪਣੇ ਆਪ ਹੀ ਵੈਸੇ ਹੀ ਆਈ ਹਾਂ। ਮੈਂ ਕਿਹਾ ਚੱਲ ਵੇਖਦੀ ਹਾਂ ਭਲਾ ਵੀ ਸ਼ਾਇਦ ਗਏ ਹੋਣਗੇ ਤੇ ਚੱਲ ਮੈਂ ਵੇਖਦੀ ਹਾਂ। ਹਾਂ,
ਚੱਲ ਕੋਈ ਨਹੀਂ, ਆ ਗਈ ਆ ਤੇ ਫੇਰ ਕੀ ਹੋ ਗਿਆ ਵਾ।
ਫੋਨ ਪਤਾ ਨਹੀਂ ਕਿੱਦਾਂ ਆਉਣ ਡਿਆ। ਅੱਛਾ, ਗੁਰਮੀਤ ਆਂਟੀ ਦਾ। ਹੈਲੋ, ਕੁਛ ਨਹੀਂ ਬਸ। ਕੀ? ਅੱਛਾ ਅੱਛਾ, ਠੀਕ ਹੈ ਠੀਕ ਹੈ। ਮੈਂ ਇੱਧਰ ਨਾ ਸਾਬੀ ਘਰ ਵਾਂ। ਹਾਂ, ਚੱਲ ਠੀਕ ਹੈ, ਮੈਂ ਬਾਅਦ ਚ ਗੱਲ ਕਰਦੀ ਹਾਂ। ਠੀਕ ਹੈ, ਚਲੋ ਠੀਕ ਹੈ। ਭੈਣ ਜੀ, ਤੁਸੀਂ ਕਿਤੇ ਗਏ?
ਜਾਣਾ ਕਿੱਥੇ ਸਗੋਂ, ਤੈਨੂੰ ਦੱਸਣ ਤੇ ਦਈ ਆ ਵੀ ਨਹੀਂ ਜਾਇਆ ਗਿਆ ਸਾਡੇ ਕੋਲ।
ਅੱਛਾ ਅੱਛਾ, ਮੈਨੂੰ ਨਾ ਉਹ ਹੀ ਕਹਿਣ ਗੁਰਮੀਤ ਕਹਿੰਦੀ ਸਾਡੀ ਸਕੂਟਰੀ ਖੜੀ ਸੀ ਤੇ ਸਾਬੀ ਨੇ ਵੀ ਪੱਗ ਪੁੱਗ ਬੱਧੀ ਸੀ ਤੇ ਮੰਮੀ ਉਹਦੇ ਨੇ ਕੱਪੜੇ ਪਾਏ ਹਨ।
ਆਹੋ ਸੱਚ, ਦਵਾਈ ਲੈਣ ਗਈ ਸੀ, ਪੱਗ ਬੱਧੀ ਸੀ ਸਾਬੀ ਨੇ, ਤਿਆਰ ਹੋਏ ਆ ਆਪਾਂ ਜਾਣ ਨੂੰ ਤੇ ਮੇਰਾ ਬੀਪੀ ਜ਼ਿਆਦਾ ਲੋ ਹੋ ਗਿਆ ਤੇ ਫਿਰ ਸਾਬੀ ਆਂਦਾ ਚੱਲ ਮੰਮਾ ਸਕੂਟਰੀ ਉਹਨਾਂ ਦੀ ਪੁੱਛੀ ਆ ਤੇ ਚੱਲ ਦਵਾਈ ਲੈ ਆਉਂਦੇ ਆ।
ਅੱਛਾ,
ਦਵਾਈ ਲੈਣ ਗਏ ਸੀ, ਜਾਣਾ ਕਿੱਥੇ ਆ?
ਤੇ ਉਹ ਤਾਂ ਕਹਿੰਦੀ ਆਉਣ ਜਾਣ ਹੀ ਕੀਤਾ ਸੀ।
ਤੇ ਦਵਾਈ ਲੈਣ ਆਉਣ ਜਾਣ ਹੀ ਕਰੀਦਾ, ਕਿੱਦਾਂ ਦੀ ਸੁਖਵਿੰਦਰ ਗੱਲਾਂ ਕਰਨ ਡਈ, ਉੱਥੇ ਬੈਠੇ ਥੋੜਾ ਰਹਿਣਾ ਸੀ ਡਾਕਟਰ ਦੇ ਲਾਗੇ।
ਤੇ ਫਿਰ ਵੀ ਟਾਈਮ ਤੇ ਲੱਗ ਜਾਂਦਾ, ਦਵਾਈ ਲੈਂਦੇ ਚੈੱਕ ਚੁੱਕ ਕਰਦੇ ਆ।
ਹਾਏ ਰੱਬਾ, ਚੈੱਕ ਮੈਨੂੰ ਉੱਥੇ ਦਾਖਲ ਹੋਈ ਮੈਂ, ਹੋਰ ਕਿੱਥੇ ਜਾਣਾ ਸੀ?
ਕਿਤੇ ਹੋਰ ਕਿਤੇ ਤਾਂ ਨਹੀਂ, ਹੋਰ ਕਿਤੇ ਤਾਂ ਨਹੀਂ ਗਏ?
ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆ? ਤੇਰੇ ਕੋ ਕਿਸੇ ਗੱਲ ਦਾ ਲੁਕਾ ਰੱਖਿਆ ਅੱਗੇ?
ਚਲੋ ਫਿਰ ਠੀਕ ਆ।
ਤੈਨੂੰ ਕੀ ਲੱਗਣ ਡਿਆ ਵੀ ਝੂਠ ਮਾਰਨ ਡਈ ਦੀਦੀ?
ਤੇ ਸੁੱਖ ਕਿੱਥੇ ਆ?
ਸੁੱਖ ਅੰਦਰ ਚਾਹ ਬਣਾਉਣ ਡਈ, ਸੁੱਖ ਨੇ ਕਿੱਥੇ ਜਾਣਾ?
ਠੀਕ ਹੈ। ਤੇ ਸਾਬੀ?
ਸਾਬੀ ਵੀ ਇੱਥੇ ਹੋਣਾ, ਸਾਬੀ ਨੇ ਕਿੱਥੇ ਜਾਣਾ, ਸਾਬੀ ਵੀ ਘਰੇ ਹੀ ਆ।
ਅੱਛਾ, ਚੱਲ ਠੀਕ ਹੈ।
ਕੀ ਕਰਦੀ ਆਈ ਆ?
ਅੰਦਰ ਮੈਂ ਵੇਖਾਂ ਭਲਾ, ਮੈਂ ਜਾਵਾਂ?
ਨਹੀਂ ਚਾਹ ਲੈ ਕੇ ਉਹਨੇ ਆ ਹੀ ਜਾਣਾ ਸੁੱਖ ਨੇ ਇੱਥੇ।
ਨਹੀਂ ਨਹੀਂ, ਮੈਂ ਜਾਣੀ ਵੇਖਦੀ ਭਲਾ। ਚੱਲ ਮੈਂ ਵੇਖ ਕੇ ਆਉਣੀ ਭਲਾ। ਹੈਂ
ਵੇਖ
ਸੁੱਖ,
ਸੁੱਖ ਦੀ ਮਾਂ ਨੇ ਇਹਨੂੰ ਜ਼ਿੰਮੇਵਾਰੀ ਕਾਹਦੀ ਦੇਤੀ ਆ? ਇਹ ਤੇ ਇੰਨੀ ਮੁਖਤਿਆਰੀ ਕਰਨ ਡੈ ਪਈ ਆ, ਇਹਦੇ ਤੇ ਖਣੀ ਪੈਰਾਂ ਥੱਲੇ ਟਾਇਰ ਲੱਗੇ ਆ। ਚੌਵੀ ਘੰਟੇ ਸਾਡੇ ਘਰ ਹੀ ਗੇੜਾ ਰੱਖਦੀ, ਹਰ ਗੱਲ ਕਿੱਦਾਂ ਕੀਤੀ, ਕਿੱਦਾਂ ਕਰਨੀ, ਕਿੱਥੋਂ ਆਏ, ਕਿੱਥੇ ਚੱਲੇ। ਹੁਣ ਮੈਂ ਇੱਕ ਡਾਇਰੀ ਲਿਆਉਣੀ ਆ ਤੇ ਇਹਦੇ ਕੋਲ ਹਾਜ਼ਰੀ ਲਵਾ ਕੇ ਜਾਇਆ ਕਰਾਂ ਵੀ ਮੈਂ ਇੱਥੇ ਚੱਲੀ ਆ ਸੁਖਵਿੰਦਰ, ਲਿਖ ਲਾ, ਸਾਰਾ ਕੁਝ ਦੱਸ ਕੇ ਜਾਇਆ ਕਰਾਂ ਇਹਨੂੰ।
ਮੇਰਾ ਵੱਸ ਨਹੀਂ ਚੱਲਿਆ, ਜੇ ਕਿਤੇ ਮੇਰਾ ਜ਼ੋਰ ਚੱਲਦਾ ਨਾ, ਮੈਂ ਵੀ ਫਿਰ ਜਿੱਦਾਂ ਸਹਿ ਲਾਇਆ ਸੀ ਚਾਰ ਬੰਦੇ ਲੈ ਕੇ, ਮੈਂ ਵੀ ਜਾਣਾ। ਚਾਰ ਉੱਥੇ ਬੰਦੇ ਲੈ ਕੇ ਤੇ ਮੈਂ ਵੀ ਫੜ ਕੇ ਬਾਂਹ ਲੈ ਕੇ ਆਉਂਦਾ ਮਨਜੀਤ ਨੂੰ। ਪਰ ਇਹ ਕੁੜੀ ਨੇ ਨਹੀਂ ਸਾਡੇ ਪੈਰ ਲੱਗਣ ਦਿੱਤੇ, ਕਿਤੇ ਉਦਾਂ ਹੀ ਤੁਰ ਪੈਂਦੀ ਸਾਡੇ ਨਾਲ ਤੇ ਮਾਸੀ ਦੀ ਕੀ ਮਜਾਲ ਵੀ ਉਹ ਕਹਿ ਜਾਂਦੀ। ਹੂੰ, ਕਹਿੰਦੀ ਮੈਂ ਜਾਣਾ ਹੀ ਨਹੀਂ। ਇਹ ਮੈਂ ਠੀਕ ਆ, ਸਾਨੂੰ ਤੇ ਮੂੰਹ ਤੋਂ ਦਿਖਣ ਡਿਆ ਸੀ ਠੀਕ ਆ ਕਿ ਨਹੀਂ ਆ। ਲੈ ਵੀ ਇਹ ਨਹੀਂ ਆਪਣੀ ਜਿੱਦ ਛੱਡਦੀ, ਇਹਨੇ ਭੋਲੇ ਭੋਲੇ ਪੰਛੀ ਨਾ ਵੇਖੀ ਉਹਨਾਂ ਦੇ ਥੱਲੇ ਲੱਗੇ ਰਹਿਣਾ। ਹੁਣ ਬੰਦਾ ਕਿਉਂ ਕੋ ਨਾ ਕੋ ਬੋਲਦਾ ਥੋੜਾ ਬਹੁਤਾ, ਐ ਊਂ ਹੀ ਕਰੀ ਜਾਂਦੀ ਹੈ।
ਚਾਹ ਸਰ, ਕੀ ਗੱਲ ਹੋਈ ਜੇ? ਬੜੇ ਗੁੱਸੇ 'ਚ ਵਾ।
ਕੁਛ ਨਹੀਂ, ਤੈਨੂੰ ਬਸ ਮੇਰਾ ਮੂੰਹ ਗੁੱਸੇ ਵਾਲਾ ਹੀ ਦਿਖਦਾ ਵਾ।
ਤੇ ਜਿੱਦਾਂ ਦਾ ਬਣਿਆ ਉਦਾਂ ਦਾ ਮੈਂ ਕਹਿਣਾ, ਗੱਲ ਕੀ ਹੋਈ ਆ?
ਗੱਲ ਕੁਛ ਵੀ ਨਹੀਂ ਹੋਈ ਕਿ।
ਤੁਸੀਂ ਮਨਜੀਤ ਦੀਦੀ ਕੋ ਗਏ, ਉਸੇ ਟਾਈਮ ਵਾਪਸ ਆ ਗਏ, ਸੱਚੀ ਨਹੀਂ ਮਿਲੀ ਜਾਂ ਕੀ ਰਾਹ 'ਚੋਂ ਮੁੜ ਆਏ ਜੀ?
ਤੈਨੂੰ ਮੰਮੀ ਨੇ ਕੀ ਆਖਿਆ?
ਮੰਮੀ ਨੇ ਤੇ ਇਹੀ ਦੱਸਿਆ ਵੀ ਹੈ ਨਹੀਂ ਸੀ ਉਹ ਕਿਤੇ ਬਾਜ਼ਾਰ ਗਏ।
ਤੇ ਮੈਂ ਕੋਈ ਵੱਖਰੀ ਗੱਲ ਦੱਸ ਦੇਣੀ ਆ?
ਤੇ ਤੁਸੀਂ ਕਿਹੜਾ ਫੋਨ ਲਾਇਆ, ਤੁਹਾਨੂੰ ਕਿੱਦਾਂ ਪਤਾ ਵੀ ਬਾਜ਼ਾਰ ਗਏ, ਭਾਵੇਂ ਆਂਢ ਗੁਆਂਢ 'ਚ ਕਿਤੇ ਗਏ ਹੋਣ।
ਪੁੱਛ ਲਿਆ ਸੀ ਲਾਗਲੇ ਘਰੋਂ।
ਨਾਲੇ ਮੰਮੀ ਆਂਦੀ ਮੈਂ ਕਿਸੇ ਨੂੰ ਪੁੱਛਿਆ ਨਹੀਂ, ਤੁਸੀਂ ਆਂਦੇ ਮੈਂ ਪੁੱਛਿਆ ਸੀ।
ਤੈਨੂੰ ਸਫਾਈਆਂ ਦਈਏ?
ਮੈਂ ਇਹ ਥੋੜੀ ਕਿਹਾ ਸਫਾਈਆਂ ਦਿਓ ਮੈਨੂੰ, ਪਰ ਉੱਦਾਂ ਮੈਂ ਕਿਹਾ ਚੱਲ ਜੇ ਗਏ ਸੀ ਤੇ ਮਿਲ ਆਉਂਦੇ ਹਾਂ।
ਤੇ ਮਿਲਣ ਹੀ ਗਏ ਸੀ ਆਪਾਂ, ਉੱਥੇ ਬੀਨਾ ਵਜਾਉਣ ਗਏ ਸੀ।
ਉਹ ਸਾਬੀ ਉੱਦਾਂ ਦੀਦੀ ਠੀਕ ਵਾ ਨਾ? ਦੱਸੋ ਹਾਂ ਮੈਨੂੰ ਵੀ।
ਠੀਕ ਆ।
ਮੈਨੂੰ ਨਾ ਤੁਹਾਡੇ ਮੂੰਹ ਤੋਂ ਤੇ ਮੰਮੀ ਦੇ ਮੂੰਹ ਤੋਂ ਇਦਾਂ ਲੱਗਣ ਡਿਆ ਵੀ ਦੀਦੀ ਠੀਕ ਨਹੀਂ ਆ।
ਕੀ ਨਹੀਂ ਠੀਕ, ਕਿਉਂ ਨਹੀਂ ਠੀਕ? ਠੀਕ ਠਾਕ ਆ ਉਹ, ਕੋਈ ਗੱਲ ਨਹੀਂ ਆ ਉਹਨੂੰ।
ਨਹੀਂ ਦੱਸਣਾ ਮੈਨੂੰ ਤਾਂ ਨਾ ਦੱਸੋ।
ਦੱਸਣ ਤੇ ਡਿਆ ਵਾਂ, ਹੋਰ ਕਿੱਦਾਂ ਦੱਸਣਾ ਵਾ?
ਮੈਂ ਸਗੋਂ ਪੁੱਛਣ ਨਹੀਂ ਆ ਵੀ ਜੋ ਕੁਛ ਹੈਗਾ ਸੱਚ ਦੱਸ ਦੋ, ਫਿਰ ਕੀ ਆ। ਨਾਲੇ ਤੁਸੀਂ ਮੰਮੀ ਮੈਨੂੰ ਕਹਿ ਦਿੰਦੀ ਤੂੰ ਵੀ ਧੀ ਆ, ਤੂੰ ਵੀ ਧੀ ਆ, ਤੇ ਮੈਨੂੰ ਇੰਨਾ ਪਤਾ ਮੰਮੀ ਦੇ ਵੱਲ ਵੇਖ ਕੇ ਮੈਂ ਰਸੋਈ 'ਚ ਚਾਹ ਬਣਾਉਂਦੀ ਵੇਖਣ ਨਹੀਂ ਡਈ ਸੀ ਵੀ ਕੋਈ ਨਾ ਕੋਈ ਗੱਲ ਹੋਈ ਜ਼ਰੂਰ ਵਾ ਉੱਥੇ।
ਨਾ ਸੱਚ ਕੀ ਦੱਸ ਦੋ, ਸੱਚ ਕੀ ਦੱਸ ਦੋ, ਸਾਰਾ ਕੁਝ ਸੱਚ ਹੀ ਦੱਸਦੇ ਆ, ਅੱਗੇ ਝੂਠ ਦੱਸਦੇ ਆ ਤੈਨੂੰ? ਹੈਂ, ਸਾਨੂੰ ਤੇਰੇ ਨੂੰ ਆਪਣੇ ਕੋਲੋਂ ਗੱਲਾਂ ਨਹੀਂ ਬਣਾਉਣੀਆਂ ਆਉਂਦੀਆਂ।
ਮੈਂ ਕਿਹੜੀਆਂ ਆਪਣੇ ਕੋਲੋਂ ਗੱਲਾਂ ਬਣਾਈਆਂ?
ਹਾਂ, ਆਪਣੀ ਮਾਂ ਨੂੰ ਤੇ ਕਈ ਬਣਾ ਬਣਾ ਦੱਸ ਕੇ ਆਈ ਹੋਣੀ ਆ।
ਤੇ ਜੇ ਮੈਂ ਕਈ ਬਣਾ ਕੇ ਦੱਸੀਆਂ ਹੁੰਦੀਆਂ ਤੇ ਕੀ ਗੱਲ ਮੰਮੀ ਤੁਹਾਨੂੰ ਦੱਸਦੀ ਨਾ ਵੀ ਸੁੱਖ ਨੇ ਕਈ ਗੱਲਾਂ ਬਣਾ ਕੇ ਦੱਸੀਆਂ ਸਾਨੂੰ।
ਹਾਲੇ ਤੇ ਮੰਮੀ ਨੇ ਮੈਨੂੰ ਦੱਸੀ ਨਹੀਂ ਸਾਰੀ ਗੱਲ, ਕੀ ਪਤਾ ਕੀ ਕੀ ਗੱਲਾਂ ਇਹਨਾਂ ਨੂੰ ਕਹੀਆਂ ਵਾ ਤੇ ਇਹ ਵੀ ਮੂੰਹ ਬਣਾ ਕੇ ਉੱਥੋਂ ਆਈਆਂ ਸੀ।
ਤੇ ਪੁੱਛ ਲਓ, ਚਾਚੀ ਨੇ ਨਹੀਂ ਤੁਹਾਨੂੰ ਦੱਸਣੀ ਆ? ਕੋਈ ਗੱਲ ਹੋਣਗੀ ਤੇ ਦੱਸਣਗੇ।
ਓਏ ਇਹ ਪਰਦੇ ਪਾਉਂਦੀਆਂ ਵਾ, ਜੇ ਇਦਾਂ ਗੱਲਾਂ ਦੱਸਣੀਆਂ ਹੁੰਦੀਆਂ ਤੇ ਮੈਨੂੰ ਨਾਲ ਨਾ ਖੜਦੀਆਂ।
ਤੁਸੀਂ ਮੇਰੇ ਨਾਲ ਅਜੇ ਵੀ ਸੁਲ੍ਹਾ ਸਫਾਈ 'ਚ ਨਹੀਂ ਰਹਿਣਾ।
ਨਹੀਂ, ਕਾਹਦੀ ਸੁਲਾ ਸਫਾਈ?
ਸੁਲਾ ਸਫਾਈ ਆ।
ਗੱਲ ਗੱਲ ਤੇ ਤੁਸੀਂ ਮੈਨੂੰ ਗੱਲਾਂ ਸੁਣਾਉਂਦੇ ਰਹਿੰਦੇ, ਹਜੇ ਸੁਲਾ ਸਫਾਈ ਹੈ।
ਤੈਨੂੰ ਕਿੱਥੋਂ ਲੱਗਣ ਡਿਆ ਮੈਂ ਤੇਰੇ ਪਿੱਛੇ ਤਲਵਾਰਾਂ ਫੜੀਆਂ ਵਾ?
ਤਲਵਾਰਾਂ ਨਾਲੋਂ ਘੱਟ ਤਾਂ ਨਹੀਂ। ਅੱਖਾਂ ਕੱਢੀ ਜਾਣੀਆਂ, ਗੁੱਸੇ 'ਚ ਬੋਲੀ ਜਾਣਾ, ਬਸ ਬੋਲੀ ਜਾਣਾ।
ਕਿਸੇ ਵੇਲੇ ਬੰਦੇ ਦਾ ਮੂਡ ਨਹੀਂ ਸੈੱਟ ਹੁੰਦਾ।
ਇੱਕ ਗੱਲ ਪੁੱਛਾਂ?
ਦੱਸ।
ਉਹਦੇ ਨਿੱਕੇ ਗੇਟ ਤੋਂ ਸਾਬੀ ਕਾਹਤੋਂ ਵੈਲਡਿੰਗ ਕਰਾਈ ਸੀ?
ਉਹ ਕੁੱਤੇ ਕਾਤੇ ਅੰਦਰ ਆਉਂਦੇ ਹੀ ਖੁੱਲਾ ਰਹਿ ਜਾਂਦਾ ਭੁਲੇਖੇ ਨਾਲ ਤੇ ਵੈਲਡਿੰਗ ਕਰਾਤੀ।
ਅੱਛਾ।
ਤੂੰ ਇੱਕ ਇੱਕ ਨਾਲੇ ਤੂੰ ਗੇਟ ਨਾਲ ਕੀ ਕਰਦੀ ਰਹੀ ਆ?
ਉਦਾਂ ਪੁੱਛਿਆ ਮੈਂ।
ਗੱਲ ਤੇ ਸੁਣ। ਹੈਂ, ਇਹ ਗੇਟ ਨਾਲ ਕੀ ਕਰਦੀ ਰਹੀ? ਪੁੱਛਣਾ ਇਹਨੂੰ।
ਸਾਬੀ ਹੋਏ ਜੇ?
ਹਾਂਜੀ ਚਾਚੀ, ਹੋਏ ਮਨਜੀਤ ਕੋ।
ਅੱਛਾ, ਤੇ ਕਿੱਦਾਂ, ਠੀਕ ਠਾਕ ਆ?
ਉਹ ਠੀਕ ਠਾਕ ਕੀ ਦੱਸਾਂ, ਉਹਦੀ ਤੇ ਸੱਸ ਨੇ ਸਾਨੂੰ ਮਿਲਣ ਹੀ ਨਹੀਂ ਦਿੱਤਾ।
ਹਾਂ। ਕਿਉਂ?
ਸੋ ਗਿਆ ਇੱਥੇ, ਇੱਧਰ ਆਓ ਦੱਸਾਂ। ਬਹੁਤ ਚਾਚੀ।
ਹਾਂ, ਦੱਸ ਕੀ ਗੱਲ ਹੋਈ?
ਗੱਲ ਕੀ ਹੋਣੀ ਆ ਚਾਚੀ, ਮੈਨੂੰ ਤੇ ਲੱਗਦਾ ਮਨਜੀਤ ਵੀ ਫਸੀ ਆ।
ਹਾਂ। ਕਿਉਂ, ਕੀ ਗੱਲ?
ਉਹ ਤੇ ਕੋਈ ਬੋਲਦੀ ਸਹਿੰਦੀ ਨਹੀਂ, ਕੋ ਸਾਡੀ ਗੱਲ ਹੀ ਨਹੀਂ ਉਹਨੇ ਸੁਣੀ, ਬੂਹੇ ਅੱਗਿਓਂ ਨੂੰ ਵਾਪਸ ਮੋੜਤਾ ਸਾਡਾ ਤੇ ਉਹਨੇ ਕੀ ਕਹਿੰਦੇ ਹੁੰਦੇ ਵੀ ਪੱਲਾ ਵੀ ਨਹੀਂ ਫੜਾਇਆ ਉਹਨੇ।
ਪੱਲਾ ਵੀ ਨਹੀਂ ਫੜਾਇਆ? ਕਿਉਂ?
ਪਤਾ ਨਹੀਂ ਮੂੰਹ ਬਣਿਆ ਸੀਗਾ।
ਉਹਦੀ ਸੱਸ ਕੀ ਕਹਿੰਦੀ? ਸੱਸ ਉਹਦੀ ਲਾਗੇ ਸੀ?
ਸੱਸ ਨੇ ਤੇ ਕੋਹ ਵੀ ਨਹੀਂ, ਸੱਸ ਕਹਿੰਦੀ ਜਾਓ, ਨਾ ਕੋਈ ਚਾਹ ਪਾਣੀ ਨਾ ਕੋਈ ਬਹਿ ਜਾਓ, ਕੋਹ ਵੀ ਨਹੀਂ ਆਂਦੀ, ਜਾਓ ਜਿੱਧਰੋਂ ਆਏ ਜੇ।
ਬੜੀ ਫਿਰ ਤੇ ਬੜਾ ਔਖਾ ਰਿਹਾ ਕੰਮ ਫਿਰ ਤੇ। ਹੈਂ? ਫਿਰ ਤੇ ਬੜੀ ਔਖੀ ਕੁੜੀ, ਜ਼ਿਆਦਾ ਔਖੀ ਤੇ ਫਿਰ ਏਦਾਂ ਕਰੀਏ ਹੈ, ਜਾਂ ਫਿਰ ਲੈ ਆਉਣੀ ਸੀ ਤੂੰ।
ਆਹੋ ਮਨਜੀਤ ਚਾਚੀ ਜ਼ਿਆਦਾ ਔਖੀ ਆ। ਉਹ ਤੁਰਦੀ ਨਹੀਂ, ਉਹਨੇ ਤੇ ਸਾਡੇ ਪੈਰ ਨਹੀਂ ਲੱਗਣ ਦਿੱਤੇ। ਮੈਂ ਤੇ ਕਿਹਾ, ਮੈਂ ਕਿਹਾ ਤੋਰ ਆ ਸਾਡੇ ਨਾਲ ਚੱਲ, ਮੈਂ ਕਿਹਾ ਮਾਸੀ ਲੈ ਜਾਂਦੇ ਨਹੀਂ ਤੇ।
ਮੈਂ ਕਿਹਾ ਆਹੋ, ਤੇ ਮੁੜ ਕੇ ਗੱਲ ਕਰਕੇ ਫਿਰ ਭੇਜ ਦੇ। ਆਹੋ।
ਤੇ ਉਹ ਅੱਗਿਓਂ ਕਹਿੰਦੀ ਨਹੀਂ ਮੈਂ ਆਪਣੇ ਘਰ ਸੁਖੀ ਆ, ਮੈਂ ਨਹੀਂ ਤੁਹਾਡੇ ਨਾਲ ਜਾਣਾ, ਤੁਸੀਂ ਜਾਓ।
ਕੀ ਪਤਾ ਉਹਨੂੰ ਕੀ ਵਿਚਾਰੀ ਨੇ ਦਬਕਾਇਆ ਧਮਕਾਇਆ ਹੋਣਾ, ਇਹੋ ਹੀ ਗੱਲ ਹੋਣੀ ਜਾਂ ਤਾਂ ਡਰੀ ਜਿਹੀ ਹੋਣੀ ਆ ਫਿਰ ਵੀ ਜਿਹੜੇ ਤੈਨੂੰ
ਮੈਨੂੰ ਤੇ ਡਰ ਲੱਗਣ ਡਿਆ, ਕੀ ਪਤਾ ਕੀ ਕੁਝ ਨਾ ਕਰਦੇ, ਇੰਨੀ ਜਿਹੜੀ ਡਰੀ ਆ।
ਡਰੀ ਜੀ। ਆਹੋ, ਫਿਰ ਤਾਂ ਹੀ ਤੂੰ ਤਾਂ ਕਹਿ ਵੀ ਸਾਡੇ ਲਾਗੇ ਨਹੀਂ ਲੱਗੀ, ਫਿਰ ਡਰੀ ਹੋਊਗੀ ਵਿਚਾਰੀ।
ਸਮਝ ਨਹੀਂ ਆਉਂਦੀ ਕੀ ਹੋਇਆ ਹੋਊਗਾ ਚਾਚੀ, ਕਿੱਦਾਂ ਪਤਾ ਕਰੀਏ? ਉਹਦੀ ਤੇ ਸੱਸ ਦਾ ਵੀ ਸੁਭਾਅ ਤੁਹਾਨੂੰ ਪਤਾ, ਜੇ ਪਤਾ ਉਹਨੂੰ ਲੱਗ ਗਿਆ ਵੀ ਆਪਾਂ ਪਤਾ ਕਰਦੇ ਫਿਰਦੇ ਆ ਤੇ ਉਹ ਤੇ ਤੁਹਾਨੂੰ ਪਤਾ ਹੀ ਆ।
ਪਤਾ ਉਹ ਉਹ ਤੇ ਗੱਲ ਸਹੀ ਤੇਰੀ, ਪਰ ਫਿਰ ਪਤਾ ਹੁਣ ਕਿੱਦਾਂ ਕਰੇ, ਜਾਂ ਵਿਚੋਲਣ ਨੂੰ ਕਹਿਣਾ ਸੀ।
ਕੀ ਪਤਾ ਮੰਮੀ ਨੂੰ ਹੀ ਪਤਾ ਵਿਚੋਲਣ ਵਿਚਾਲਣ ਦਾ ਨੰਬਰ ਨੰਬਰ, ਮੇਰੇ ਕੋਲ ਤੇ ਥੋੜੀ ਆ ਗੱਲਬਾਤ।
ਤੇ ਇਹ ਤਾਂ ਫਿਰ ਬੜਾ ਮੁਸ਼ਕਲ ਹੋ ਜਾਣਾ ਫਿਰ ਹੁਣ ਕੀ।
ਨਾਲੇ ਵਿਚੋਲਣ ਨੇ ਕਿੱਥੇ ਪੈਰ ਲਾਉਣੇ ਆ, ਦੋ ਤੇ ਕੁੜੀਆਂ ਹੋ ਗਈਆਂ, ਕਹਿਣਾ ਇੰਨਾ ਟਾਈਮ ਹੋ ਗਿਆ ਵਿਆਹ ਨੂੰ, ਹੋਣੀ ਲੜਾਈ ਹੋਣੀ, ਪਹਿਲਾਂ ਨਹੀਂ ਹੁੰਦੀ ਰਹੀ।
ਆਹੋ ਹੁਣ ਦੋ ਕੁੜੀਆਂ, ਉਹ ਤੇ ਗੱਲ ਸਹੀ ਫਿਰ ਤੇਰੀ।
ਚਾਚੀ ਕਿਤੇ ਕੁੜੀਆਂ ਕਰਕੇ ਤੇ ਨਹੀਂ ਆ ਮਾਸੀ ਲੜਦੀ?
ਕੀ ਪਤਾ ਹੁਣ ਇਹ ਉਹਦੇ ਦਿਲ ਦਾ ਪਤਾ ਹੋ ਉਹਨੂੰ, ਹੁਣ ਸਾਨੂੰ ਕੀ ਪਤਾ।
ਪਰ ਮਨਜੀਤ ਕੋ ਦਾਦੀ ਵੀ ਨਹੀਂ ਆ, ਤੁਹਾਡੇ ਸਾਹਮਣੇ ਹਫਤਾ ਪਹਿਲਾਂ ਫੋਨ ਲਾਉਂਦੇ ਰਹੇ ਆ, ਕਦੀ ਬੰਦ ਕਦੀ ਬਿਜੀ, ਕਦੀ ਬੰਦ ਕਦੀ ਬਿਜੀ।
ਆਹੋ, ਤੇ ਤੇਰੀ ਮੰਮੀ ਦੱਸਦੀ ਵੀ ਫੋਨ ਲਾਇਆ ਤਾਂ ਵੀ ਚੁੱਕਦੀ ਨਹੀਂ ਹੈਗੀ, ਬੰਦ ਆਉਂਦਾ, ਕਦੀ ਆਂਦੀ, ਕਦੀ ਕੁਛ ਕਦੀ ਕੁਛ।
ਸਮਝ ਨਹੀਂ ਆਉਂਦੀ ਕਿਹੜਿਆਂ ਹਾਲਾਤਾਂ 'ਚ ਹੋਊਗੀ ਇਹ।
ਕੀ ਕਰਾਂ ਮਾਸੀ ਫਿਰ? ਮੈਂ ਤੇ ਕਹਿੰਦਾ ਜਿੱਦਾਂ ਸਹਿ ਲਾਇਆ ਚਾਰ ਬੰਦੇ ਲੈ ਕੇ ਮੈਂ ਵੀ ਨਾ ਜਾਵਾਂ ਨਹੀਂ ਤੇ।
ਨਹੀਂ ਨਹੀਂ ਬਾਊ, ਇਹ ਨਹੀਂ ਕੰਮ ਹੋਣਾ, ਕਿਉਂਕਿ ਧੀਆਂ ਵਾਲੀ ਹੈ ਨਾ ਉਹ ਵੀ, ਧੀਆਂ ਵਾ ਦੋ, ਇਹ ਬੜਾ ਮੁਸ਼ਕਲ ਹੋ ਜਾਣਾ ਫਿਰ, ਕੰਮ ਵਿਗੜ ਜਾਣਾ ਵਾ। ਉੱਦਾਂ ਤੁਸੀਂ ਰਜਾਮੰਦੀ ਨਾਲ ਕੋਈ ਵੇਖਿਓ ਕਿ ਸਲਾਹ ਕਿਸੇ ਨੂੰ ਵਿੱਚ ਪੈ ਕੇ ਜਾਂ ਕੋਈ ਆਪ ਹੀ ਜਾਈ ਫਿਰ ਤੂੰ ਆਪ, ਨਹੀਂ ਤੇ ਇਕੱਲਾ ਕਿਸੇ ਦੇ।
ਚਾਚੀ, ਕੱਲਾ ਥੋੜੇ ਦਿਨ ਹੋ ਗਏ ਗਿਆ ਹੀ।
ਅੱਛਾ। ਆਹੋ
ਤੇ ਉਹ ਵੀ ਤੁਹਾਡੇ ਆਣ ਕੇ ਦੱਸੀ ਗੱਲ ਵੀ ਇਦਾਂ ਹੀ ਮੋੜਤਾ।
ਆਹ ਦੱਸੀ।
ਉਦਣ ਵੀ ਕੋਈ ਹਾਂ ਚ ਹਾਂ ਨਹੀਂ ਰਲਾਈ ਮਾਸੀ ਨੇ। ਉਹ ਤੇ ਇਦਾਂ ਵਾ ਨਾ ਜਿੱਦਾਂ ਪਤਾ ਨਹੀਂ ਆਪਾਂ ਮਨਜੀਤ ਦੇ ਕੋਲ ਲੱਗਦੇ ਹੀ ਨਹੀਂ ਇੰਨੇ। ਹੁਣ ਮੰਮੀ ਟੈਨਸ਼ਨ ਲੈਂਦੀ ਹੋਣੀ ਆ ਵੱਖਰੀ।
ਕੀ ਪਤਾ ਫਿਰ ਕਿੱਦਾਂ।
ਕੀ ਕਰਾਂ, ਸਾਡੇ ਨਾ ਪੱਲੇ ਹੀ ਟੈਨਸ਼ਨਾਂ ਪੈ ਗਈਆਂ ਵਾਂ। ਪਹਿਲਾਂ ਸਾਡੇ ਆਪਣੇ ਘਰ ਹੀ, ਹੁਣ ਉਧਰੋਂ ਇੱਧਰ ਆ ਗਈਆਂ। ਬੜਾ ਔਖਾ, ਕੀ ਕਰੀਏ?
ਉਹ ਤਾਂ ਹੁਣ ਹੈ ਹੀ ਆ, ਪਰ ਮੈਂ ਹੁਣ ਦੱਸ ਕੀ ਕਹਿ ਸਕਦੀ ਹਾਂ ਪੁੱਤ।
ਚਾਚੀ, ਸੁੱਖ ਨੂੰ ਨਾ ਆਹ ਗੱਲ ਕੋਈ ਵੀ ਦੱਸਿਓ। ਉਹਨੂੰ ਆਪਾਂ ਆਖਿਆ ਮਨਜੀਤ ਘਰ ਨਹੀਂ ਟੱਕਰੀ।
ਚੱਲ ਠੀਕ ਹੈ।
ਆਹੋ, ਇਹੋ ਜੀ ਗੱਲ ਨਾ ਕਰਿਓ ਉਹਦੇ ਨਾਲ।
ਨਹੀਂ ਦੱਸਦੀ।
ਆਹੋ, ਤੁਹਾਨੂੰ ਪਤਾ ਹੀ ਆ ਫਿਰ।
ਕਿਤੇ ਆ ਨਾ ਜਾਵੇ। ਕਿੱਥੇ ਆ ਉਹ? ਉਹ ਸੱਚ ਰਸੋਈ 'ਚ, ਰਸੋਈ 'ਚ ਹੀ ਆ ਹੀ ਨਾ ਜਾਵੇ।
ਰਸੋਈ ਵੱਲ ਨੂੰ ਗਈ ਆ। ਆਹੋ।
ਅੱਛਾ, ਤੇ ਆਹ ਗੱਲ ਹੀ ਮੈਨੂੰ ਤੇ ਅੱਗੇ ਮਾਂ ਪੁੱਤਾਂ ਦੇ ਮੂੰਹ ਤੋਂ ਲੱਗਣ ਡਿਆ ਸੀ ਪਤਾ ਕਿ ਕੋਈ ਨਾ ਕੋਈ ਗੱਲ ਤੇ ਹੈਗੀ ਆ। ਕਹਿੰਦਾ ਚਾਚੀ ਨੂੰ ਦੱਸਤਾ ਇਹਨੇ ਕਿ ਉਹਦੀ ਸੱਸ ਨੇ ਸਾਨੂੰ ਬੂਹੇ ਗਾੜੀਆਂ ਹੀ ਮੋੜਤਾ। ਅੱਜ ਪਤਾ ਲੱਗਾ ਨਾ ਤੁਹਾਨੂੰ, ਮੇਰੀ ਮਾਂ ਨੂੰ ਵੀ ਇੱਥੋਂ ਤੁਸੀਂ ਮੋੜਿਆ ਸੀ ਨਾ, ਦੱਸਦੀ ਸੀ ਮੈਨੂੰ ਉਹ ਵੀ ਸਾਰਾ ਕੁਝ। ਅੱਜ ਤੁਹਾਡੇ ਵੀ ਢਿੱਡ ਨੂੰ ਅੱਗ ਲੱਗੀ, ਹੁਣ ਪਤਾ ਲੱਗਾ। ਜਦੋਂ ਦੂਜਿਆਂ ਨਾਲ ਕਰੀਏ, ਜਦੋਂ ਆਪਣੇ ਤੇ ਬੀਤੇ ਫੇਰ ਪਤਾ ਲੱਗਦਾ ਕੀ ਫਰਕ ਆ ਦੋਵਾਂ ਚੀਜ਼ਾਂ 'ਚ।
ਹਾਏ ਹਾਏ, ਆਹ ਮੁੰਡੇ ਦਾ ਵੀ ਕੁਛ ਨਹੀਂ ਹਾਲ, ਕਿਤੇ ਜ਼ਬਾਨ ਵੀ ਆਪਣੇ ਕੰਟਰੋਲ 'ਚ ਰੱਖ ਲਏ, ਪਰ ਨਹੀਂ, ਇਹਨੇ ਸਾਰਾ ਕੁਛ ਹੀ ਦੱਸਤਾ।